ਬੇਟਾ ਅਨੰਨ ਭਗਤ ਹੋ ਕੇ ਮੰਨਦਾ ਸੀ ਵਿਸ਼ਨੂੰ ਪਿਆਰੇ ਨੂੰ, ਉਸ ਮੁੱਢ ਤੋਂ ਨਕਾਰ ਦਿੱਤਾ ਸੀ ਰਾਜ ਦਰਬਾਰੇ ਨੂੰ। ਉਸ ਮੁੱਢ ਤੋਂ ਨਕਾਰ ਦਿੱਤਾ ਸੀ ਰਾਜ ਦਰਬਾਰੇ ਨੂੰ। ਇਹ ਗੱਲ ਰਾਜੇ ਨੂੰ ਮੂਲੋਂ ਨਹੀਂ ਸੀ ਭਾਉਂਦੀ ਮਿੱਤਰੋ।
ਹਾਂ, ਮੈਂ ਲਾਉਣੀ ਆ,
ਇਹ ਗੱਲ ਰਾਜੇ ਨੂੰ ਨਹੀਂ ਸੀ ਮੂਲੋਂ ਭਾਉਂਦੀ ਮਿੱਤਰੋ।
ਕਰਾਉਣੀ ਆ, ਕਰਾਉਣੀ ਆ, ਰਮਨ ਕਰਾਉਣੀ ਆ। ਹਾਂ, ਫਰੀਦਕੋਟ।
ਭੂਆ ਹਲਕਾ ਵੀ ਭੂਆ ਹੋਲਕਾ ਵੀ ਰਾਜੇ ਵਾਂਗ ਸੀ ਚਾਹੁੰਦੀ ਮਿੱਤਰੋ।
ਦੋ ਮਿੰਟ ਆਈ।
ਭੂਆ ਹੋਲਕਾ ਵੀ ਰਾਜੇ ਵਾਂਗ ਚਾਹੁੰਦੀ ਮਿੱਤਰੋ। ਭੂਆ ਨੂੰ ਮਿਲਿਆ ਸੀ ਵਰ, ਨੇੜੇ ਆਵੇ ਅੱਗ ਨਾ।
ਆ ਮੰਮਾ ਨਾਲ
ਭੂਆ ਨੂੰ ਮਿਲਿਆ ਸੀ ਵਰ, ਨੇੜੇ ਆਵੇ ਅੱਗ ਨਾ। ਭੂਆ ਲੈ ਬੈਠੀ ਗੋਦੀ, ਕਾਕਾ ਜਾਵੇ ਭੱਜ ਨਾ।
ਮਾਸੀ ਕਰੀ ਜਾਂਦੀ ਹੈ।
ਭੂਆ ਲੈ ਬੈਠੀ ਗੋਦੀ, ਕਾਕਾ ਜਾਵੇ ਭੱਜ ਨਾ। ਜਦ ਬਾਪ ਅਤੇ ਭੂਆ ਹੋਏ ਕਹਿਰਵਾਨ ਬੜੇ, ਜਦ ਬਾਪ ਅਤੇ ਭੂਆ ਹੋਏ ਕਹਿਰਵਾਨ ਬੜੇ, ਵਿਸ਼ਨੂੰ ਭਗਵਾਨ ਬਚਾਉਣ ਲਈ ਵਿੱਚ ਆਣ ਆ ਖੜੇ। ਵਿਸ਼ਨੂੰ ਭਗਵਾਨ ਬਚਾਉਣ ਲਈ ਵਿੱਚ ਆਣ ਖੜੇ। ਪਲਾਂ ਮਿੰਟਾਂ ਵਿੱਚ ਭੂਆ ਜਲ ਕੇ ਸੁਆਹ ਹੋ ਗਈ। ਪਲਾਂ ਮਿੰਟਾਂ ਵਿੱਚ ਭੂਆ ਜਲ ਕੇ ਸੁਆਹ ਹੋ ਗਈ। ਭਤੀਜੇ ਨੂੰ ਲੱਗਾ ਨਾ ਸੇਕ, ਉੱਥੇ ਵਾਹ ਵਾਹ ਹੋ ਗਈ। ਭੂਆ ਨੂੰ ਭਤੀਜੇ ਨੂੰ ਲੱਗਾ ਨਾ ਸੇਕ, ਉੱਥੇ ਵਾਹ ਵਾਹ ਹੋ ਗਈ। ਅਸੀਂ ਹੁਣ ਅਸੀਂ ਇੱਕ ਦਿਨ ਪਹਿਲਾਂ ਹੋਲਕਾ ਜਲਾ ਦਿੰਦੇ ਹਾਂ। ਹੁਣ ਅਸੀਂ ਇੱਕ ਦਿਨ ਪਹਿਲਾਂ ਹੋਲਕਾ ਜਲਾ ਦਿੰਦੇ ਹਾਂ। ਫੱਗਣ ਦੀ ਪੁੰਨਿਆ ਨੂੰ ਰੰਗਾਂ ਦੀ ਹੋਲੀ ਮਨਾ ਲੈਂਦੇ ਹਾਂ। ਫੱਗਣ ਦੀ ਪੁੰਨਿਆ ਨੂੰ ਰੰਗਾਂ ਦੀ ਹੋਲੀ ਮਨਾ ਲੈਂਦੇ ਹਾਂ। ਆਖਰੀ ਲਾਈਨਾਂ ਜੀ। ਧੂਮ ਧਾਮ ਨਾਲ ਮਨਾਓ, ਬਖੇਰੇ ਰੰਗ ਤੇ ਬਖੇਰੋ ਰੰਗ ਤੇ ਸੁਗੰਧ ਜੀ। ਧੂਮ ਧਾਮ ਨਾਲ ਮਨਾਓ, ਬਖੇਰੋ ਰੰਗ ਤੇ ਸੁਗੰਧ ਜੀ। ਹੁੱਲੜਬਾਜ਼ੀ ਕਰਕੇ ਨਾ ਪਾਇਓ ਰੰਗ ਵਿੱਚ ਭੰਗ ਜੀ। ਹੁੱਲੜਬਾਜ਼ੀ ਕਰਕੇ ਨਾ ਪਾਇਓ ਰੰਗ ਵਿੱਚ ਭੰਗ।
ਵਾਹ ਜੀ, ਬਹੁਤ ਵਧੀਆ ਸੁੰਦਰ।
ਗੱਖੜ ਸਾਹਿਬ, ਬਹੁਤ ਤੁਹਾਡਾ ਸ਼ੁਕਰੀਆ। ਅਹ ਸਾਡੇ ਦਰਮਿਆਨ ਦੇ ਵਿੱਚ ਸਾਡਾ ਇਹ ਪ੍ਰੋਗਰਾਮ ਨੂੰ ਕਵਰੇਜ ਕਰਨ ਦੀ ਖਾਤਰ, ਕਿਉਂਕਿ ਤੁਹਾਨੂੰ ਪਤਾ ਪ੍ਰਿੰਟ ਤੇ ਇਲੈਕਟ੍ਰੋਨਿਕ ਮੀਡੀਆ ਦਾ ਜ਼ਮਾਨਾ, ਇਸ ਪ੍ਰੋਗਰਾਮ ਨੂੰ ਬਿਲਕੁਲ ਚੰਗੀ ਤਰ੍ਹਾਂ ਪੇਸ਼ ਕਰਨ ਵਾਸਤੇ ਇਲੈਕਟ੍ਰੋਨਿਕ ਤੌਰ ਤੇ ਅਸੀਂ ਸਾਡੇ ਦਰਮਿਆਨ ਦੇ ਵਿੱਚ ਪ੍ਰਸਿੱਧ ਪੱਤਰਕਾਰ ਜਗਜੀਤ ਜਗਸੀਰ ਸਿੰਘ ਜੀ ਢਿੱਲੋਂ, ਪੰਜਾਬੀ ਵਿਰਸਾ ਨਿਊਜ਼ ਦੇ ਆਏ ਆ। ਅਸੀਂ ਇਹਨਾਂ ਦੇ ਆਉਣ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਸ ਤੋਂ ਜਿਹੜਾ ਅਗਲਾ ਪ੍ਰੋਗਰਾਮ ਆ, ਉਹ ਮੈਂ ਬੇਨਤੀ ਕਰੂੰਗਾ ਸਰਵਿੰਦਰ ਸਿੰਘ ਜੀ, ਉਹ ਦੋ ਚਾਰ ਮਿੰਟ ਵਾਸਤੇ ਆਉਣ।